ਨਹਿਰੀ ਦਫ਼ਤਰ ਅਸਲ ਬੈਠੇ ਹੀ ਹੁੰਦੇ ਆ ਜੀ।
ਦਫ਼ਤਰ ਤਾਂ ਖੁੱਲਾ ਹੁੰਦਾ ਜੀ।
ਸਾਡਾ ਤਾਂ
ਦਫ਼ਤਰ ਤਾਂ ਖੁੱਲਾ ਹੁੰਦਾ, ਬੰਦੇ ਨਹੀਂ ਹੁੰਦੇ ਉੱਥੇ। ਦਫ਼ਤਰ ਤਾਂ ਖੁੱਲਾ ਹੁੰਦਾ, ਮੈਂ ਕਿਹੜਾ ਕਹਿੰਦਾ ਦਫ਼ਤਰ ਬੰਦ ਹੁੰਦਾ।
ਮੈਂ ਤਕਰੀਬਨ ਰੋਜ਼ ਹਾਜ਼ਰ ਹੁੰਦਾ।
ਤੇ ਸਰਕਾਰ ਚਾਹੁੰਦੀ ਹੈ ਵੀ ਆਪਾਂ ਜਿੰਨਾ ਜਿੱਥੇ ਜਿੱਥੇ ਨਹਿਰ ਦਾ ਪਾਣੀ ਹੈਗਾ, ਘੱਟੋ ਘੱਟ ਉਹ ਇਲਾਕਿਆਂ ਦੇ ਵਿੱਚ ਤਾਂ ਨਹਿਰੀ ਪਾਣੀ ਵੱਧ ਤੋਂ ਵੱਧ ਯੂਜ਼ ਹੋਵੇ, ਤਾਂ ਜੋ ਜਿੰਨਾ ਕੁ ਬਚਾਇਆ ਜਾ ਸਕਦਾ ਆਪਾਂ ਨਹਿਰੀ, ਕਿਉਂਕਿ ਆਉਣ ਵਾਲਾ ਟਾਈਮ ਇਹ ਆਉਣਾ ਆਪਣੇ ਬੱਚਿਆਂ ਵਾਸਤੇ ਹੀ ਹੈ। ਆਪਣੀ ਪੀੜ੍ਹੀਆਂ ਨੇ ਅੱਗੋਂ ਵਰਤਣਾ। ਜੇ ਪਾਣੀ ਆਪਣੇ ਕੋਲ ਰਹਿ ਗਿਆ, ਆਪਣੀ ਪੀੜ੍ਹੀਆਂ ਨੇ ਯੂਜ਼ ਕਰਨਾ, ਤੇ ਜੇ ਆਪਣੇ ਕੋਲ ਆਪਾਂ ਉਹਨਾਂ ਨੂੰ ਛੱਡ ਕੇ ਨਹੀਂ ਜਾਵਾਂਗੇ ਪਾਣੀ, ਤਾਂ ਉਹ ਵਿਚਾਰੇ ਫਿਰ ਸਰਵਾਈਵ ਕਿਵੇਂ ਕਰਨਗੇ? ਚਲੋ ਆਪਾਂ ਤਾਂ ਆਪਣੀ ਜ਼ਿੰਦਗੀ ਕਾਫੀ ਕੱਢ ਲਈ, ਪਰ ਆਉਣ ਵਾਲਿਆਂ ਦੇ ਜੇ ਸੋਚ ਕੇ ਚੱਲੀਏ, ਆਉਣ ਵਾਲੀ ਸਾਡੀਆਂ ਪੀੜ੍ਹੀਆਂ ਨਹੀਂ ਆਉਣਾ ਜਿਨ੍ਹਾਂ ਨੇ, ਜੇ ਆਪਾਂ ਉਹਨਾਂ ਵਾਸਤੇ ਪਾਣੀ ਨਾ ਛੱਡਿਆ ਤਾਂ ਫਿਰ ਪਾਣੀ ਵੈਲਿਊ ਕੋਈ ਨਹੀਂ ਰਹਿਣੀ, ਜੀਵਨ ਖਤਮ ਹੋ ਜਾਣਾ ਵੈਸੇ ਹੀ। ਉਹ ਦੇਖੋ, ਜਿਵੇਂ ਅੱਗੇ ਕਹਿੰਦੇ ਹੁੰਦੇ ਸੀਗੇ, ਅੱਗੇ ਛੋਟੇ ਹੁੰਦੇ ਸੀ ਨਾ ਅਸੀਂ, ਸੁਣਦੇ ਸੀਗੇ ਦਿੱਲੀ ਪੱਚੀ ਪੈਸੇ ਪਾਣੀ ਗਲਾਸ ਪਾਣੀ ਮਿਲਦਾ। ਉਦੋਂ ਬੜਾ ਹੈਰਾਨ ਹੋਣਾ ਵੀ ਪੱਚੀ ਪੈਸੇ ਗਲਾਸ ਪਾਣੀ ਵਿਕਦਾ ਉੱਥੇ, ਵਿਕਦਾ ਪਾਣੀ, ਤੇ ਸਾਡੇ ਤਾਂ ਆਮ ਹੀ ਇੱਥੇ ਖੁੱਲ੍ਹਾ ਸਾਰਾ ਪੰਜਾਬ। ਹੌਲੀ ਹੌਲੀ ਆਪਾਂ ਖੁਦ ਆਪ ਹੁਣ ਬੋਤਲਾਂ ਤੇ ਆ ਗਏ, ਠੀਕ ਹੈ ਨਾ? ਹੁਣ ਆਪਾਂ ਵੀਹ ਰੁਪਏ ਲੀਟਰ ਵਾਲੀ ਬੋਤਲ ਭੱਜ ਕੇ ਖਰੀਦ ਲੈਂਦੇ ਹਾਂ ਪਾਣੀ ਪੀਣ ਵਾਸਤੇ ਵੀ, ਦੂਜਾ ਪਾਣੀ ਨਹੀਂ। ਉਹ ਪਾਣੀ ਆਫਟਰ ਆਲ ਦਾ ਕਿੱਥੋਂ ਕੱਢਿਆ ਜਾ ਰਿਹਾ? ਤੇ ਇਸ ਕਰਕੇ ਤੁਹਾਡੇ ਇੱਧਰ ਪਿੰਡਾਂ 'ਚ ਤਾਂ ਮੈਂ ਦੇਖਿਆ ਬਹੁਤ ਵਧੀਆ, ਤੁਹਾਡੇ ਮਤਲਬ ਬਠਿੰਡੇ ਦੇ ਨਾਲ ਨਾਲ ਉੱਪਰਲੇ ਪਾਸੇ ਆਪਣੇ ਨਹਿਰ ਦਾ ਪਾਣੀ ਲੋਕ ਪੀਂਦੇ ਵੀ ਨੇ।
ਸਾਡੇ ਤਾਂ ਬਹੁਤ ਵਧੀਆ ਹੀ ਛੇ ਸਾਲ ਹੋ ਗਿਆ ਸਾਡੇ ਪਾਣੀ ਨਹੀਂ ਨਹਿਰੀ ਆਇਆ। ਬਹੁਤ ਵਧੀਆ ਕੰਮ ਹੈ ਇਸ ਇਸ ਇਸ
ਹਾਂ, ਇਹ ਚੀਜ਼ਾਂ ਦੱਸੋ।
ਸਾਨੂੰ ਆਈ ਨਹੀਂ ਪਤਾ ਲੱਗਦਾ ਵੀ ਨਹਿਰੀ ਪਾਣੀ, ਸਾਡੀਆਂ ਬਾੜੀਆਂ ਕਿੱਧਰ ਗਈਆਂ, ਸਾਡਾ ਪਾਣੀ ਕਿੱਧਰ ਗਿਆ, ਇੰਨੇ ਕਿਊਸਕ ਪਾਣੀ ਸਾਡਾ
ਬੰਦਾ ਦੱਸ ਲਓ।
ਇੱਕ ਮਿੰਟ ਸੁਣ ਲਓ ਜੀ, ਬਾਅਦ ਚ ਦੱਸਿਓ।
ਕੱਲਾ ਕੱਲਾ ਬੋਲੋ।
ਕਿਹੜੀ ਕੰਕਰੀਟ ਦੀ ਬਣੀ ਹੈ?
ਨਾਮ ਕੀ ਹੈ ਕੱਸੀ ਦਾ?
ਨਹੀਂ, ਇਹ ਇਹ ਨਾਮ ਸੇ ਵਾਲਾ
ਜੇ ਤੂੰ ਬੜਾ ਅੱਗੇ ਆ ਗਿਆ ਤਾਂ ਸਾਰਾ ਪਿੰਡ ਹੀ ਡੁੱਬ ਜੂ।
ਨਹੀਂ ਨਹੀਂ, ਉਹ ਚਲੋ ਆਪਾਂ ਠੀਕ ਹੈ ਤੁਹਾਡੀ ਗੱਲ, ਤੁਹਾਡਾ ਗੁੱਸਾ
ਓਏ ਇੱਕ ਬੰਦਾ ਦੱਸ ਲਓ।
ਪਾਣੀ ਨਹੀਂ
ਤੂੰ ਨਵੀਂ ਗੱਲ ਕਰੋ ਨਾ ਕੋਈ ਹੋਰ।
ਨਹੀਂ ਜੀ ਨਹੀਂ, ਅਸੀਂ ਗੁੱਸਾ ਕਰਨ ਨਹੀਂ ਆਏ, ਤੁਹਾਨੂੰ ਬੇਨਤੀ ਕਰਨ ਆਏ ਆ ਜੀ।
ਖੜ ਕੇ ਦੱਸਾਂਗੇ ਤੁਹਾਨੂੰ।
ਅਸੀਂ ਤੁਹਾਡੀਆਂ ਸਮੱਸਿਆਵਾਂ ਨੋਟ ਕਰਦੇ ਹਾਂ, ਦੱਸ ਦਿਓ ਜਿਹੜੀਆਂ ਵੀ ਉਹ ਸਾਰੀਆਂ ਨੋਟ ਕਰਕੇ ਭੇਜਾਂਗੇ।
ਜਿੱਥੇ ਤੁਸੀਂ ਮੈਨੂੰ ਦੱਸੋ ਵੀ ਅਸੀਂ ਆਏ ਆ, ਤੁਸੀਂ ਕਹਿ ਰਹੇ ਪਹਿਲਾਂ ਐਪਲੀਕੇਸ਼ਨ ਕੋਈ ਦਿੱਤੀ ਹੈ ਸਾਡੇ ਮਹਿਕਮੇ 'ਚ ਕਿ ਵੀ ਸਾਨੂੰ ਪਾਣੀ ਨਹੀਂ ਮਿਲ ਰਿਹਾ?
ਬਹਿ ਕੇ ਦੱਸ ਦਿਓ ਸਾਨੂੰ, ਕੋਈ ਗੱਲ ਨਹੀਂ। ਅਸੀਂ ਤੁਹਾਡੀਆਂ ਸਮੱਸਿਆਵਾਂ ਵੀ ਸੁਣਨ ਆਏ ਤਾਂ ਤੁਹਾਨੂੰ ਬੇਨਤੀ ਵੀ ਕਰਨ ਆਏ ਆ ਕਿ
ਅਸੀਂ ਵੀ ਬੇਨਤੀਆਂ ਤੁਹਾਨੂੰ ਕਰਦੇ, ਤੁਸੀਂ ਸਾਨੂੰ ਕਿਉਂ ਆਉਂਦੇ ਹੀ ਨਹੀਂ। ਅਸੀਂ ਬੇਨਤੀਆਂ ਤਾਂ ਕਰਦੇ ਹਾਂ ਤੁਹਾਡੇ ਕੋਲ, ਜਦੋਂ ਅਸੀਂ ਦਫ਼ਤਰ ਜਾਂਦੇ ਹਾਂ, ਤੁਸੀਂ ਹੁੰਦੇ ਹੀ ਨਹੀਂ ਉੱਥੇ।
ਨਹੀਂ ਨਹੀਂ, ਦਫ਼ਤਰ ਹੀ
ਮੈਂ ਦਸ ਗੇੜੇ ਮਾਰ ਕੇ ਆਇਆ ਆਪ ਖੁਦ।
ਕਿਹੜੇ ਦਫ਼ਤਰ?
ਤੁਹਾ- ਤੁਹਾਡੇ ਨਹਿਰੀ ਦਫ਼ਤਰ ਦੇ ਵਿੱਚ।
ਨਹੀਂ।
ਜੀ, ਕੀ ਕਿਹੜਾ ਕਿਸੇ ਦੀ ਛੁੱਟੀ ਤੇ ਹੋਵਾਂ, ਮੈਂ ਨੌਂ ਤੋਂ ਪੰਜ ਤੱਕ ਹਾਜ਼ਰ ਹੁੰਦਾ।
ਸਾਡੇ ਦੋ ਜਾਂ ਤਿੰਨ ਬੰਦੇ ਹਮੇਸ਼ਾ ਰੋਜ਼ ਬੈਠੇ ਹੀ ਹੁੰਦੇ ਆ।
ਤੁਸੀਂ ਤਰੀਕ ਦੱਸੋ ਕਿਹੜੀ ਤਰੀਕ ਨੂੰ ਗਏ ਸੀਗੇ, ਮੈਂ ਉੱਥੇ ਹਾਜ਼ਰ ਹੋਊਂਗਾ।
ਤਰੀਕਾ ਮੈਂ ਲਿਖ ਮੇਰੇ ਕੋਲ ਅਰਜ਼ੀਆਂ ਲਿਖੀਆਂ ਪਈਆਂ, ਅਰਜ਼ੀਆਂ ਲਿਆ ਕੇ ਦੇ।
ਮੈਂ ਨੌਂ ਤੋਂ ਪੰਜ ਦਫ਼ਤਰ ਹੀ ਹੁੰਦਾ ਜੀ।
ਮੈਂ ਅਰਜ਼ੀਆਂ ਲਿਖੀਆਂ ਪਈਆਂ ਮੇਰੇ ਕੋਲ।
ਮੈਂ ਘਰੇ ਰਹਿੰਦੇ ਨਹੀਂ, ਮੈਂ ਛੁੱਟੀ ਵਾਲੇ ਦਿਨ ਵੀ ਕੰਮ ਕਰਦਾਗਾ। ਕੱਲ ਛੁੱਟੀ ਸੀ ਨਾ, ਸਾਰਾ ਦਿਨ ਘਰੇ ਵੀ ਕੰਮ ਕਰੀ ਗਿਆ।
ਘਰੇ ਬੈਠੇ ਬਾਰੀ ਬਣਾ ਰਹੇ ਸੀ।
ਚਲੋ।
ਹਾਂਜੀ।
ਕੋਈ ਗੱਲ ਨੀ, ਜਿਹੜੀ ਤੁਹਾਡੀ ਪਾਣੀ ਦੀ ਮੰਗ ਆ ਉਹ ਲਿਖਾਓ ਤੇ ਉਹ ਲਿਖਾਂਗੇ, ਤੁਹਾਨੂੰ ਪਾਣੀ ਤੁਹਾਡਾ ਵਧਾਵਾਂਗੇ।
ਥਰਮਲ ਹੀ ਨਹੀਂ ਜੀ ਪਾਣੀ ਤਾਂ ਆਉਣ ਦਿੰਦਾ। ਥਰਮਲ ਜਦੋਂ ਜਦੋਂ ਪਾਣੀ ਆਉਂਦਾ, ਹੱਥ ਨੇ ਹੱਥ ਨੇ ਪਾਣੀ ਬੰਦ ਕਰ ਲੈਂਦੇ ਆ, ਤੜਕੇ ਹੀ ਛੱਡ ਦਿੰਦੇ ਆ। ਕਰੂ ਕੀ ਜਾ ਕੇ ਕਰਾਂਗੇ ਕੀ ਥਰਮਲ ਚ?
ਤੁਹਾਡਾ ਪਾਣੀ ਇੱਕ ਦਾ ਪਾਣੀ ਘਟਦਾ ਰਹੇ ਜੀ।
ਥਰਮਲ ਵਾਲੇ ਫੱਟੇ ਲਾ ਦਿੰਦੇ ਤੇ ਮੈਂ ਕਹਿੰਦਾ ਮੇਰੇ ਸ਼ੁੱਕਰਵਾਰ ਨੂੰ ਵਾਰੀ ਹੁੰਦੀ, ਮੈਂ ਤੁਹਾਨੂੰ ਜਾ ਕੇ ਬੁਲਾ ਦਿੰਦਾ।
ਸੌ ਸਾਰਾ ਲਿਖ ਦੇ।
ਹੈਂ? ਜਾ ਕੇ ਬੁਲਾ ਦਿੰਦਾ ਤੁਹਾਨੂੰ।
ਬਾਈ ਉਹ ਲਿਖੋ ਥਰਮਲ ਚ।
ਪਹਿਲਾਂ ਥਰਮਲ ਵਾਲੇ ਪਾ- ਆਪਦਾ ਕੋਟਾ ਪੂਰਾ ਕਰਕੇ ਫੇਰ ਮਾੜਾ ਮੋਟਾ ਦੇ- ਦਿੰਦੇ ਆ ਪਾਣੀ।
ਹਾਂ, ਲਿਖਦੇ ਜੀ। ਉਹ ਲਿਖਦੇ ਜੀ।
ਉਹ ਵੋਟਾਂ ਦਾ ਮਸਲਾ ਥੋੜਾ ਹੀ ਹੋ ਯਾਰ, ਰੌਲਾ ਤਾਂ ਆਪਣੇ ਸੁਣਨਾ ਆ।
ਵੀ ਵੋਟਾਂ ਨਾਲ ਤਾਂ ਆਪਾਂ ਜੋੜਦੇ ਨਹੀਂ ਇਸ ਗੱਲ ਨੂੰ।
ਨਹੀਂ, ਬੇਨਤੀ ਹੈਗੀ, ਜਿਹੜੀ ਸਾਡੀ ਕੱਸੀ ਬਣੀ ਹੈ ਕਾਹਨ ਸਿੰਘ ਹੈਡਰ, ਉਹ 'ਚ ਪਾਣੀ ਬਹੁਤ ਘੱਟ ਆਉਂਦਾ ਗਾ। ਠੀਕ ਹੈ, ਨੰਬਰ ਨੰਬਰ ਦੋ, ਜਿਹੜੀ ਸਾਡੀ ਨਾਲ ਲੱਗੀ ਵੀ ਹੈ, ਉਹ 'ਚ ਪਾਣੀ ਨਾਲ ਨਹੀਂ ਬੰਦਾ ਪਾਣੀ ਬਹੁਤ ਲੱਗੀ ਹੈ। ਹਾਂ, ਤੁਸੀਂ ਉਦੋਂ ਤੁਸੀਂ ਉਦੋਂ ਹਾਂ ਉਦੋਂ ਆਏ ਵੀ ਸੀਗੇ।
ਹਾਂ ਹਾਂ।